આ દુઆ બોલો છું શ્રદ્ધાંજલિ રૂપે વાહ પોર્યો ਆੜ ਜਮਕੀਂਜ ਬਾਏ ਬਾਏ ਪਰ ਮਾਰਾ ਰੁਦਾ ਨੇ ਮਾਰਾ ਰੁਦਾ ਨੇ ਮਾਰੀ ਰਤਨ ਹਾਂਭੜੀ ਅਰੇ ਅਰੇ ਓਲੀ ਆਵੀ ਅਸੜੀ ਮੀ ਹਾਥ ਹਾਥਮ ਕਰਦੇ ਪਰ ਮਾਰੋ ਹਤੂਏ ਹਾਲੀ ਬੈਠੋ ਇਹਨ ਮਾਰਾ ਖਜ਼ਾਨੇ ਪੜੀ ਮੋਟੀ ਕੋ ਦੇਖੋ ਜਿਹੋ ਪੜ ਮਾਰੂ ਰਤਨ ਰਤਨ ਗਯੂ ਰੁਲਾਏ ਅਰੇ ਓਏ ਅਜਾ ਦਾਦਾ ਤਮਾਰੇ ਦਵਾਰੇ ਦੇਖੋ ਜਿਹੋ ਜਿਹੋ ਓਏ ਅਮੇ ਆਵੀਨੇ ਉਤਾਰੋ ਕਰਿਓ ਅਨ ਤਨ ਜਬਰ ਵਸੀ ਲੋ ਜੋਈ ਬਾਏ ਬਾਏ ਪੜ ਮਾਰੂ ਕਾਮਣ ਕਾਮਣ ਘਰ ਜੋਨੇ ਕੋ اے اجے دادا تمہارے دوارے آ گوکلیو غم تو نہیں انولی جمنا کھاری جہر پر ہمارا والا والا ہر جو نے وی اوئے تے تو سید نے کرایوائی ساولا بھائی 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 بھائی